Sri Guru Nanak Dev ji ਦੀ ਸਿੱਖਿਆਵਾਂ ਤੇ ਚੱਲਿਆ ਇਹ ਦੁਕਾਨਦਾਰ ਅੱਜ ਤੇਰਾਂ ਰੁਪਏ ਕਿਲੋ ਵੇਚ ਰਿਹਾ ਹਰ ਸਬਜ਼ੀ। ਦੂਰੋਂ ਦੂਰੋਂ ਲੋਕ ਲੈਣ ਆ ਰਹੇ ਨੇ ਸਬਜ਼ੀਆਂ। ਇਲਾਕੇ 'ਚ ਹੋਈਆਂ ਦੁਕਾਨਦਾਰ ਦੀਆਂ ਚਰਚਾਵਾਂ। ਦੇਖੋ ਕੀ ਦੇ ਰਿਹਾ ਲੋਕਾਂ ਨੂੰ ਸੰਦੇਸ਼।
ਇਹ ਖਿਆਲ ਗੁਰੂ ਸਾਹਿਬ ਨੇ ਆਪੇ ਖਿਆਲ ਲੈ ਕੇ ਆਏ ਜੀ। ਇਹ ਮਨੋਂ ਖਿਆਲ ਆਂਦਾ ਹਰ ਸਾਲ ਜੀ, ਇਹ ਗੁਰੂ ਸਾਹਿਬ ਆਪੇ ਕਿਰਪਾ ਕਰਦੇ ਆ ਜੀ।
ਅ,
ਕਿੰਨੇ ਸਾਲਾਂ ਤੋਂ ਲਗਾ ਰਹੇ ਹੋ?
ਇਹ ਤਿੰਨ ਸਾਲਾਂ ਤੋਂ ਲਗਾ ਰਹੇ ਹਾਂ ਜੀ ਅਸੀਂ।
ਹੂੰ ਹੂੰ
ਕਿੰਨੀਆਂ ਕੁ ਸਬਜ਼ੀਆਂ ਬਾਈ ਜੀ ਜਿਹੜੀਆਂ ਅੱਜ ਤੇਰਾਂ ਰੁਪਏ ਨੂੰ ਲਾਈਆਂ?
ਇਹ ਤੇਰਾਂ ਸਬਜ਼ੀਆਂ ਹੁੰਦੀਆਂ ਜੀ, ਉਹ 'ਚ ਨਿੰਬੂ, ਧਨੀਆ ਸਭ ਕੁਝ ਹੁੰਦਾ, ਮਿਰਚਾਂ, ਜੋ ਐਟਮਾਂ ਸਬਜ਼ੀ ਦੀ ਹੁੰਦੀਆਂ ਤੇਰਾਂ ਸਬਜ਼ੀਆਂ, ਉਹ ਫਿਰ ਆਪਾਂ ਲਗਾਉਂਦੇ ਹਾਂ ਜੀ।
ਹਾਂ। ਅ, ਬਾਈ ਜੀ, ਮਹਿੰਗਾਈ ਦਾ ਜ਼ਮਾਨਾ ਹੈ, ਅ, ਬੜਾ ਕੁਛ ਅੱਜ ਕੱਲ੍ਹ ਤੇਰਾਂ ਰੁਪਏ 'ਚ ਮੈਨੂੰ ਨਹੀਂ ਲੱਗਦਾ ਕਿ ਕੋਈ ਸਬਜ਼ੀ ਤੁਹਾਨੂੰ ਖੁਦ ਨੂੰ ਵੀ ਪੈਂਦੀ ਹੋਊਗੀ। ਕਿਵੇਂ ਸਭ ਕੁਝ ਮੈਨੇਜ ਕਿਵੇਂ ਕਰਦੇ?
ਬਸ ਉਹ ਗੁਰੂ ਸਾਹਿਬ ਆਪੇ ਕਰ ਲੈਂਦੇ ਆ ਜੀ, ਉਹਨਾਂ ਦੇ ਹੱਥ 'ਚ ਹੀ ਹੈ, ਉਹਨਾਂ ਨੇ ਕਰਨਾ ਬਸ।
ਹੂੰ
ਇਹ ਮੈਂ ਨਹੀਂ ਲਾਇਆ, ਉਹਨਾਂ ਨੇ ਲਾਇਆ ਜੀ ਲੰਗਰ।
ਹੂੰ
ਹਾਂਜੀ,
ਅ, ਕਿੰਨੇ ਕੁ ਵਜੇ ਤੋਂ ਸ਼ੁਰੂ ਕਰਤਾ ਸੀ ਸਵੇਰੇ ਸਬਜ਼ੀ?
ਇਹ ਸਾਢੇ ਛੇ ਵਜੇ ਸ਼ੁਰੂ ਹੋ ਜਾਂਦਾ ਜੀ, ਦਸ ਵਜੇ ਤੱਕ ਚੱਲੂਗਾ ਜੀ। ਇਹ ਹਰ ਰੋਜ਼ ਵੀ ਇੱਦਾਂ ਹੀ ਸਬਜ਼ੀ ਮੈਂ ਵੇਚਦਾ, ਹਰ ਰੋਜ਼ ਵੀ ਇੰਨੀ ਭੀੜ ਹੁੰਦੀ ਹੈ ਜੀ ਮੇਰੇ ਕੋਲ। ਅੱਜ ਸਪੈਸ਼ਲ ਨਹੀਂ ਹੈਗੀ, ਤੁਸੀਂ ਅੱਗੇ ਵੀ ਆ ਕੇ ਦੇਖ ਸਕਦੇ ਹੋ, ਵੀਡੀਓ ਭਾਵੇਂ ਬਣਾ ਲਿਓ, ਇਹ ਸਪੈਸ਼ਲ ਭੀੜ ਨਹੀਂ ਹੈ, ਹਰ ਹਰ ਵਾਰੀ ਵੀ ਇੰਨੀ ਭੀੜ ਹੁੰਦੀ ਹਰ ਰੋਜ਼, ਰੋਜ਼ਾਨਾ ਇੰਨੀ ਹੁੰਦੀ, ਤੁਸੀਂ ਆ ਕੇ ਦੇਖ ਲਿਓ ਭਾਵੇਂ।
ਰੋਜ਼ਾਨਾ ਇੰਨੇ ਹੀ ਰੇਟ ਲਾ ਰੇਟ ਜਿਹੜੇ ਆਮ ਦਿਨਾਂ 'ਚ ਹੁੰਦੇ ਆ, ਉਹ ਵੀ ਘੱਟ ਰੱਖਦੇ ਹੋ?
ਆਮ ਦਿਨਾਂ ਨਾਲੋਂ ਬਾਜ਼ਾਰ ਨਾਲੋਂ ਘੱਟ ਹੋਣਗੇ ਜੀ।
ਹੂੰ
ਜੇ ਬਾਜ਼ਾਰ ਤੁਹਾਨੂੰ ਜਿਹੜੀ ਚੀਜ਼ ਅੱਸੀ ਰੁਪਏ ਦੀ ਮਿਲਦੀ ਹੈ, ਮੇਰੇ ਕੋਲ ਪੰਜਾਹ ਰੁਪਏ ਦੀ ਲੈ ਸਕਦੇ ਹੋ, ਭਾਵੇਂ ਬਾਜ਼ਾਰੋਂ ਟਰਾਈ ਕਰਕੇ ਫੇਰ ਆ ਸਕਦੇ ਹੋ। ਇਹ ਨਹੀਂ ਮੈਂ ਕਹਿੰਦਾ ਮੈਂ ਝੂਠ ਬੋਲ ਰਿਹਾ ਵਾਂ, ਮੈਂ ਝੂ- ਤੁਸੀਂ ਬਾਜ਼ਾਰੋਂ ਟਰਾਈ ਕਰਕੇ ਫੇਰ ਆਓ।
ਹੂੰ ਬਾਕੀ ਦੇ ਦੁਕਾਨਦਾਰ ਤੁਹਾਡੇ ਨਾਲ ਅਹ, ਗੁੱਸੇ ਨਹੀਂ ਹੁੰਦੇ?
ਬਾਕੀ ਦੇ ਦੁਕਾਨਦਾਰ ਲੱਗਦੇ ਤਾਂ ਹੈਗੇ ਜੀ, ਸਾਰੇ ਲੱਗਦੇ ਆ ਜੀ, ਹੁਣ ਕੀ ਕਰ ਸਕਦੇ ਆ ਜੀ।
ਹੂੰ
ਉਹਨਾਂ ਨੂੰ ਵੀ ਕਹਿੰਦੇ ਤੁਸੀਂ ਜਾਇਜ਼ ਕਮਾ ਲਓ। ਮੈਂ ਤਾਂ ਕੰਮ ਕੱਲ੍ਹ ਛੱਡਦਾ ਜੀ, ਮੈਨੂੰ ਤਾਂ ਕੋਈ ਨਹੀਂ ਕੋਈ ਨਹੀਂ, ਮੇਰੇ ਬਾਬੇ ਨਾਨਕ ਦੇ ਆਪਣਾ ਕਰਿਆਨੇ ਦਾ ਕੰਮ ਵੀ ਹੈਗਾ ਮੇਰਾ।
ਹੂੰ ਹੂੰ
ਮੈਂ ਤਾਂ ਕਹਿੰਦਾ ਇਹ ਨਜਾਇਜ਼ ਫਾਇਦਾ ਚੱਕਦੇ ਆ ਜੀ, ਵੀਹ ਵਾਲੀ ਚੀਜ਼ ਸਿੱਧਾ ਅੱਸੀ ਵੇਚਦੇ ਆ ਜੀ। ਮੈਂ ਉਹਨਾਂ ਨੂੰ ਕਹਿੰਦਾ ਵੀਹ ਵਾਲੀ ਚੀਜ਼ ਚਾਲੀ ਵੇਚ ਲਓ ਜੀ ਤੁਸੀਂ, ਖਰਾਬ ਮਿਲਾ ਕੇ ਤੁਹਾਡੀ ਚਾਲੀ, ਤਾਂ ਵੀ ਤੁਹਾਨੂੰ ਪੈਸੇ ਬਚਦੇ ਆ ਜੀ। ਇਹ ਨਜਾਇਜ਼ ਫਾਇਦਾ ਚੱਕਦੇ ਆ ਜਿਹੜੇ।
ਤੇਰਾਂ ਤੇਰਾਂ ਦਾ ਫਲਸਫਾ ਕਿੰਨਾ ਅ, ਸਮਾਂ ਕਾਇਮ ਰੱਖੋਗੇ?
ਇਹ ਬਾਬੇ ਨਾਨਕ ਨੇ ਜਦ ਤੱਕ ਰੱਖਿਆ ਤੇ ਉਦੋਂ ਤੱਕ ਚੱਲੀ ਚੱਲੂਗਾ ਜੀ, ਜਦ ਤੱਕ ਗੁਰੂ ਸਾਹਿਬ ਦੀ ਕਿਰਪਾ ਹੋਈ, ਬਾਬੇ ਨਾਨਕ ਦੀ ਕਿਰਪਾ ਹੋਊ।
ਹੂੰ ਪਿੱਛੇ ਤੁਹਾਡੀ ਦੇਖ ਰਹੇ ਸੀ ਕਨਫੈਕਸ਼ਨਰੀ ਦੀ ਦੁਕਾਨ ਆ, ਉਹਦੇ ਵੀ ਰੇਟ ਘੱਟ ਹੁੰਦੇ ਆ?
ਹਾਂਜੀ, ਉਹਦੇ ਹੁਣ ਮੈਂ ਦੁਕਾਨ ਤਿਆਰ ਕਰ ਲਈ, ਪਹਿਲੇ ਮੇਰੇ ਕੋਲ ਸਮਾਨ ਘੱਟ ਸੀ, ਹੁਣ ਥੋੜ੍ਹਾ ਸਮਾਨ ਪਾਊਂਗਾ, ਫਿਰ ਉਹ 'ਚ ਵੀਹ ਪਰਸੈਂਟ ਔਫ ਰੱਖੂੰਗਾ ਜੀ।
ਹੂੰ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਵਿੱਕੀ ਕਪੂਰ, ਮਾਛੀਵਾੜਾ ਸਾਹਿਬ ਦੇ।
ਕਿੱਥੋਂ ਦੇ ਰਹਿਣ ਵਾਲੇ ਹੋ? ਅ, ਸਬਜ਼ੀ ਲੈਣ ਦੇ ਲਈ ਪਹੁੰਚੇ ਸੀਗੇ ਅੱਜ ਦੁਕਾਨ ਦੇ ਉੱਤੇ, ਕੀ ਕਹੋ?
ਮੈਂ ਤਾਂ ਇਹੀ ਕਹਾਂਗਾ ਜੀ, ਜਿਹੜੀ ਇਹ ਸਿਮਰਨ ਜਿਹੜਾ ਬੰਦਾ ਹੈ, ਜਿਹੜਾ ਸਬਜ਼ੀ ਲਗਾ ਰਿਹਾ, ਹਰ ਸਾਲ ਹੀ ਗੁਰੂ ਨਾਨਕ ਦੇਵ ਦੇ ਗੁਰਪੁਰਬ ਤੇ ਤੇਰਾਂ ਤੇਰਾਂ ਰੁਪਏ ਨੂੰ ਹਰੇਕ ਸਬਜ਼ੀ ਤੇਰਾਂ ਤੇਰਾਂ ਰੁਪਏ ਨੂੰ ਵੇਚਦਾ, ਚਾਹੇ ਇਹਨੂੰ ਵੀਹ ਰੁਪਏ ਆਈ ਹੈ, ਚਾਹੇ ਇਹਨੂੰ ਪੱਚੀ ਰੁਪਏ ਆਈ ਹੈ। ਜਿੰਨੀ ਮਹਿੰਗੀ ਮਰਜ਼ੀ ਸਬਜ਼ੀ ਆਈ ਹੈ, ਇਹਨੇ ਵੇਚਣੀ ਹਰੇਕ ਸਬਜ਼ੀ ਤੇਰਾਂ ਰੁਪਏ ਨੂੰ।
ਕਿੰਨੀਆਂ ਕੁ ਸਬਜ਼ੀਆਂ ਅੱਜ ਇਸ ਦੁਕਾਨ ਦੇ ਉੱਤੇ ਹੈਗੀਆਂ ਸੀਗੀਆਂ?
ਅਪਰੋਕਸੀਮੇਟਲੀ ਪੰਜ ਛੇ ਸਬਜ਼ੀਆਂ ਸੀਗੀਆਂ, ਪੰਜ ਛੇ ਤਰ੍ਹਾਂ ਦੀਆਂ ਸਬਜ਼ੀਆਂ ਸੀਗੀਆਂ।
ਅੱਛਾ ਅ, ਭਾਜੀ, ਤੁਸੀਂ ਕੀ ਕੰਮ ਕਰਦੇ ਹੋ ਜੀ?
ਮੇਰਾ ਕਲੀਨਿਕ ਹੈ ਜੀ, ਮੈਂ ਪ੍ਰੈਕਟਿਸ ਕਰਦਾ ਹਾਂ।
ਤੇ ਅ, ਅੱਜ ਗੁਰਪੁਰਬ ਮੌਕੇ ਤੇ ਤੁਸੀਂ ਲੋਕਾਂ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਇਹੀ ਕਰਦਾ ਕਹਿਣਾ ਚਾਹੁੰਦਾ ਵਾਂ ਕਿ ਹੱਕ ਸੱਚ ਦੀ ਖਾਓ। ਜਿਹੜੀ ਕਮਾਈ ਕਰਨੀ ਹੈ ਨਾ ਆਪਣੀ, ਹੱਕ ਸੱਚ ਦੀ ਕਮਾਈ ਕਰੋ, ਉਹਦੇ ਵਿੱਚ ਹੀ ਬਰਕਤ ਮਿਲਣੀ ਹੈ। ਠੀਕ ਹੈ। ਬਾਕੀ guru nanak dev ji ਨੇ ਜਿਵੇਂ ਸੱਚਾ ਸੌਦਾ ਦੀ ਦੁਕਾਨਦਾਰੀ ਦਾ ਉਪਦੇਸ਼ ਦਿੱਤਾ ਸੀਗਾ ਕਿ ਹਰ ਵੀਰ ਭਾਈ ਨੂੰ, ਜੋ ਵੀ ਆਪਣਾ ਬਿਜ਼ਨਸ ਕਰ ਰਿਹਾ ਬੰਦਾ, ਉਹਨੂੰ ਨੇਕ ਕਮਾਈ, ਹੱਕ ਸੱਚ ਦੀ ਕਮਾਈ ਕਰਨੀ ਚਾਹੀਦੀ, ਉਹਦੇ ਵਿੱਚ ਹੀ ਬਰਕਤ ਮਿਲੇਗੀ, ਉਹਦੇ ਵਿੱਚ ਵਾਧਾ ਤੁਸੀਂ ਦੇਖੋਗੇ। ਖੁਦ ਪਰਮਾਤਮਾ ਤੁਹਾਡੇ ਬਿਜ਼ਨਸ ਨੂੰ ਕਿਵੇਂ ਵਧਾਉਂਦਾ, ਇਹ ਤੁਸੀਂ ਖੁਦ ਇਹਦਾ ਫਲ ਦੇਖੋਗੇ। ਜੇ ਤੇ ਤੁਹਾਡੇ ਬਿਜ਼ਨਸ ਦੇ ਵਿੱਚ ਕਿਸੇ ਵੀ ਕਿਸਮ ਦੀ ਬੇਈਮਾਨੀ ਜਾਂ ਤੁਹਾਡੀ ਨੀਅਤ ਵਿੱਚ ਕੋਈ ਵੀ ਖੋਟ ਆਇਆ, ਉਹਦੇ ਵਿੱਚ ਹਮੇਸ਼ਾ ਲਾਸ ਹੀ ਲਾਸ ਹੋਣਾ ਵਾ, ਕਦੇ ਕੋਈ ਵਾਧਾ ਨਹੀਂ ਮਿਲਿਆ ਕਿਸੇ ਨੂੰ ਵੀ। ਅਜਮਾ ਕੇ ਦੇਖ ਲਓ ਤੁਸੀਂ।
ਮਹਿੰਗਾਈ ਦਾ ਜ਼ਮਾਨਾ ਹੈ ਬਾਈ ਜੀ, ਅੱਜ ਕੱਲ ਇਹ ਚੀਜ਼ ਕਰਨੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਬੜੇ।
ਇਹ ਤਾਂ ਬਹੁਤ ਹੀ ਭਾਗਾਂ ਵਾਲਾ ਬੰਦਾ, ਬਹੁਤ ਗੁਰੂ ਨਾਨਕ ਦੇਵ ਪਾਤਸ਼ਾਹ ਸੱਚੇ ਪਾਤਸ਼ਾਹ ਦੀ ਇਹਦੇ ਉੱਤੇ ਮਿਹਰ ਬਖਸ਼ਾ ਜੋ ਇਹ ਕਰ ਰਿਹਾ ਵਾ। ਨਹੀਂ, ਅੱਜ ਦੇ ਮਹਿੰਗਾਈ ਦੇ ਜ਼ਮਾਨੇ ਵਿੱਚ ਤੁਸੀਂ ਦੇਖਦੇ ਹੋ ਸ਼ਹਿਰ ਦੇ ਵਿੱਚ ਬਹੁਤ ਵੱਡੇ ਵੱਡੇ ਸ਼ਾਹੂਕਾਰ ਦੁਕਾਨਦਾਰ ਬੈਠੇ ਨੇ, ਉਹ ਵੀ ਕਰ ਸਕਦੇ ਨੇ, ਪਰ ਜਿਹਦੇ ਉੱਤੇ ਉਸ ਦੀ ਮਿਹਰ ਆ ਉਹੀ ਕਰੇਗਾ। ਹਰ ਇੱਕ ਦੇ ਵੱਸ ਦਾ ਰੋਗ ਨਹੀਂ ਇਹ। ਗੁਰੂ ਨਾਨਕ ਪਾਤਸ਼ਾਹ ਨੇ ਜਿਹਦੇ ਉੱਤੇ ਮਿਹਰ ਬਖਸ਼ੀ ਆ ਉਹੀ ਕਰ ਸਕਦਾ। ਔਰ ਇਸ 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 ਚੀਜ਼ ਨੂੰ, ਇਸ ਬੰਦੇ ਨੂੰ ਕਿਸੇ ਚੀਜ਼ ਦੀ ਕਮੀ ਵੀ ਨਹੀਂ ਜੇ ਆਪਾਂ ਕਹੀਏ, ਚਾਹੇ ਸਿਰਫ ਦੋ ਦੋ ਰੁਪਏ ਹੀ ਕਮਾ ਰਿਹਾ ਸਬਜ਼ੀ, ਮੈਂ ਦੋ ਰੁਪਏ, ਪੰਜ ਰੁਪਏ, ਦਸ ਰੁਪਏ ਹੀ ਕਮਾ ਰਿਹਾ ਨਾ, ਉਹਦੇ ਵਿੱਚ ਵੀ ਇਹਨੂੰ ਕਿਉਂਕਿ ਇਹਦੀ ਨੀਅਤ ਸਾਫ਼ ਆ, ਨੇਕ ਦਿਲ ਇਨਸਾਨ ਆ। ਬਸ ਇਸ ਲਈ ਕਹਿ ਰਿਹਾ ਕਿ ਕਿਸੇ ਦਾ ਵੀ, ਇਸ ਦਾ ਨਹੀਂ, ਕਿਸੇ ਵੀ ਨੇਕ ਇਨਸਾਨ ਦਾ ਕਦੇ ਦਿਲ ਨਾ ਦੁਖਾਓ ਅਤੇ ਹੱਕ ਸੱਚ ਦੀ ਹੀ ਕਮਾਈ ਕਰੋ।
ਡਾਕਟਰ ਸਾਹਿਬ, ਇਹ ਹਰ ਸਾਲ ਲਗਾਉਂਦੇ ਨੇ ਤੇਰਾਂ ਤੇਰਾਂ ਦਾ ਫਲਸਫਾ?
ਹਾਂਜੀ, ਹਰ ਸਾਲ ਲਗਾਉਂਦੇ ਨੇ ਤੇਰਾਂ ਤੇਰਾਂ ਰੁਪਏ ਦੇ ਹਿਸਾਬ ਨਾਲ ਸਬਜ਼ੀ, ਤੇਰਾਂ ਰੁਪਏ ਹੀ ਰੇਟ ਰੱਖਦੇ ਆ ਹਰੇਕ ਸਬਜ਼ੀ ਦਾ। ਔਰ ਸ਼ਾਮ ਨੂੰ ਇਹ ਕੇਕ ਵੀ ਕੱਟਣਗੇ। ਅਸੀਂ ਦੇਖਦੇ ਹਾਂ, ਇਸ ਮੇਰੇ ਸਾਹ ਗੁਆਂਢੀ ਹੋਈ ਆ, ਇਸ ਮੁਹੱਲੇ ਦੇ ਵਿੱਚ ਉਹ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਦੇ ਉੱਤੇ ਕੇਕ ਵੀ ਕੱਟਦਾ ਹੈ ਸਾਰੇ ਮੁਹੱਲੇ ਵਿੱਚ, ਜਿੰਨੀ ਇਹਦੀ ਸਮਰੱਥਾ ਵਿਚਾਰੇ ਦੀ, ਉਸ ਹਿਸਾਬ ਨਾਲ ਇਹ ਸੇਵਾ ਭਾਵਨਾ ਨਾਲ ਲੱਗਿਆ ਹੋਇਆ ਆਪਣੇ ਕੰਮ।
ਆਂਟੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਪਰਮਿੰਦਰ ਕੌਰ ਹੈ। ਹਾਂ ਹਾਂ, ਸਾਹਮਣੇ ਹੀ ਹੈ ਉਹਦੇ।
ਮਾਛੀਵਾੜਾ ਸਾਹਿਬ ਦੇ ਆ, ਕੀ ਲੈਣ ਆਏ ਹੋ ਅੱਜ?
ਮੈਂ ਜਿੰਨੀ ਵੀ ਸਬਜ਼ੀਆਂ, ਸਾਗ ਤੋਂ ਲੈ ਕੇ ਗਾਜਰਾਂ ਤੋਂ ਲੈ ਕੇ ਮੂਲੀਆਂ, ਜੋ ਵੀ ਹੈ ਸਭ ਲੈ ਕੇ ਆਈ ਹਾਂ।
ਕਿੰਨੇ ਰੁਪਏ 'ਚ ਸਬਜ਼ੀ ਮਿਲ ਰਹੀ ਹੈ?
ਤੇਰਾਂ ਰੁਪਈਏ, ਸਿਰਫ ਤੇਰਾਂ ਰੁਪਈਏ।
ਕੋਈ ਵੀ ਸਬਜ਼ੀ ਜਾਂ ਕੋਈ ਕੋਈ
ਜੋ ਕੋਈ ਨਹੀਂ, ਸਾਰੀਆਂ ਸਬਜ਼ੀਆਂ ਤੇਰਾਂ ਰੁਪਈਏ।
ਜਿਹੜੀ ਮਰਜ਼ੀ ਲੈ ਲਓ।
ਹਾਂ, ਸਾਰੀ।
ਤੇ ਤੁਸੀਂ ਕਿੰਨੀਆਂ ਕਿਹੜੀ ਕਿਹੜੀ ਚੀਜ਼ ਲਿੱਤੀ ਆ ਫਿਰ?
ਤੇ ਮੈਂ ਤਾਂ ਬਹੁਤ ਕੁਝ ਲੈ ਲਿਆ, ਜੋ ਵੀ ਆਇਆ ਸਭ ਲੈ ਲਿਆ ਮੈंने। ਹਾਂ,
ਕਿੰਨੇ ਕੁ ਸਾਲਾਂ ਤੋਂ ਇਹ ਲਗਾਤਾਰ ਇਸ ਤਰ੍ਹਾਂ ਹੀ ਇਹ ਕੰਮ ਕਰਦੇ ਆ?
ਇਹਨੂੰ ਤਾਂ ਕਈ ਸਾਲ ਹੋ ਗਏ, ਕਈ ਸਾਲ ਹੋ ਗਏ ਜਿੱਦਾਂ ਇਹ ਆਇਆ, ਬਹੁਤ ਸਾਲ ਹੋ ਗਏ ਇਹਨੂੰ ਭਲਾ ਕਰਦੇ ਨੂੰ ਸਭ।
ਕਿੰਨੇ ਵਜੇ ਤੋਂ ਰਸ਼ ਪੈਣਾ ਸ਼ੁਰੂ ਹੋ ਜਾਂਦਾ ਜੀ?
ਸੱਤ ਵਜੇ ਤੋਂ ਬਾਰਾਂ ਵਜੇ ਤੱਕ ਵੀ, ਗਿਆਰਾਂ ਵਜੇ ਤੱਕ ਵੀ ਕਈ ਵਾਰੀ।
ਇਹ ਕਿੰਨੇ ਵਜੇ?
ਹੁਣ ਤਾਂ ਅੱਜ ਤਾਂ ਬਾਰਾਂ ਵਜੇ ਤੱਕ ਬੈਠਾ ਏ।
ਕੱਲੀ ਸਬਜ਼ੀ ਤੇਰਾਂ ਰੁਪਏ ਦੀ ਵਿਕ ਰਹੀ ਹੈ ਜਾਂ ਹੋਰ ਸਮਾਨ ਵੀ?
ਨਹੀਂ, ਉਹ ਵੀ ਦੇ ਰਿਹਾ ਹੈ ਕਈ ਵਾਰੀ, ਉਹ ਬਿਸਕੁਟ ਦੇ ਨਾਲ ਬਿਸਕੁਟ ਵੀ ਦੇ ਰਿਹਾ ਹੈ। ਰਾਤ ਕਹਿ ਰਿਹਾ ਸੀ ਮੈਨੂੰ ਵੀ ਮਕਰੋਨੀ ਜਿਹੜੀ ਉਹ ਵੀ ਇੱਕ ਪੈਕਟ ਫਰੀ ਹੈ।
ਗੁਰੂ ਨਾਨਕ ਗੁਰੂ ਨਾਨਕ ਸਾਹਿਬ ਦਾ ਜਿਹੜਾ ਤੇਰਾਂ ਤੇਰਾਂ ਵਾਲਾ ਫਲਸਫਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਾ, ਉਹ ਦੇ ਰਿਹਾ, ਦੇ ਰਿਹਾ। ਹਾਂ। guru nanak dev ji ਦੇ ਜਨਮ ਦਿਨ ਬਸ ਮੈਂ ਹੋਰ ਤਾਂ
ਜਿਹੜਾ ਤੇਰਾਂ ਰੁਪਏ ਜੋ ਇਹ ਦੇ ਰਹੇ ਆ।
ਉਹਨਾਂ ਨੇ ਤੇਰਾਂ ਤੇਰਾਂ ਬੋਲਿਆ ਸੀ ਨਾ guru nanak dev ji ਨੇ ਕਿ ਉਹ ਇੰਨਾ ਭਲਾ ਕਰਦੇ ਸੀ, ਔਕਣ ਦਾ ਹੀ ਇਹ ਭਲਾ ਕਰਦਾ ਸਭ ਦੇ। ਹਾਂ, ਹਰ ਇੱਕ ਸਾਲ ਉਹੀ ਕਰਦਾ, ਬਹੁਤ ਚੰਗਾ ਏ। ਇਹਦਾ ਉਹ ਵੀ ਤੇਰਾਂ ਤੇਰਾਂ ਹੀ ਬੋਲੀ ਜਾਂਦਾ, ਉਹ ਵੀ ਵਿਚਾਰੇ ਦੀ ਸਬਜ਼ੀ ਵੀ ਲੋਕ ਚੱਕ ਕੇ ਲੈ ਜਾਂਦੇ ਆ। ਜੇ ਪੈਕਟ ਐਂ ਰੱਖਦੇ ਨੇ, ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਪੈਕਟ ਮੇਰਾ ਕੌਣ ਲੈ ਗਿਆ ਚੱਕ ਕੇ। ਕਹਿੰਦਾ ਕੋਈ ਗੱਲ ਨਹੀਂ, ਪਰਮਾਤਮਾ ਏ, ਬਸ ਪਰਮਾਤਮਾ।